ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਜਿਹੜਾ ਆਪਣਾ ਦੂਆ ਨਵਾਂ ਲਾਟ ਆਉਣਾ ਤੁਹਾਨੂੰ ਉਹਦੇ ਬਾਰੇ ਵੀ ਤਰੀਕ ਦੱਸਾਂਗੇ, ਬਾਕੀ ਤੁਹਾਨੂੰ ਮੇਰੇ ਪ੍ਰੋਪਰ ਜਾਣਕਾਰੀ ਦਿੰਨੇ ਆ। ਜਿਹੜੇ ਵੀਰ ਆਪਣੇ ਚੈਨਲ ਤੇ ਵੀਰ ਜੀ ਪਹਿਲੀ ਵਾਰ ਆਏ ਆ, ਮੇਰੇ ਵੀਰਾਂ ਨੂੰ ਬੇਨਤੀ ਹੈ ਜੀ, ਆਪਣੇ ਵੀਰ ਜੀ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਦਿਓ ਜੋ ਆਉਣ ਵਾਲੀ ਵੀਡੀਓ ਜਲਦ ਤੱਕ ਪਹੁੰਚ ਸਕੇ। ਹਾਂਜੀ ਵੀਰ ਜੀ, ਆਪਣਾ ਇਸੇ ਤਰ੍ਹਾਂ ਹੀ Facebook page ਆ ਜੀ ਤੇ Instagram ਵੀ ਪੇਜ ਆ ਵੀਰੇ ਆਪਣਾ, ਉਹ ਵੀ Chhiniwal Kalan Dairy Farm ਦੇ ਨਾਂ ਤੇ ਬਣੇ ਆ ਵੀਰੇ। ਵੱਡੀਆਂ ਵੱਡੀਆਂ ਵੀਡੀਓ ਦੇਖਣ ਦੇ ਲਈ ਤੇ ਤੁਸੀਂ ਆਪਣੇ ਦੋਨਾਂ ਨੂੰ ਵੀਰ ਜੀ ਆਪਣਾ ਫੋਲੋ ਕਰੋ ਜੀ, Instagram ਤੇ Facebook ਨੂੰ ਵੀਰੇ ਦੋਨਾਂ ਨੂੰ ਤੁਸੀਂ ਫੋਲੋ ਕਰੋ, ਉਹ ਵੀ Chhiniwal Kalan Dairy Farm ਦੇ ਨਾਂ ਤੇ ਬਣੇ ਹੈਗੇ। ਬਾਕੀ ਵੀਰ ਜੀ ਆਪਾਂ ਇਹਨਾਂ ਚੈਨਲਾਂ ਤੇ ਲਾਈਵ ਚਵਾਈਆਂ ਆਪਾਂ ਕਰਾਉਂਦੇ ਰਹਿੰਦੇ ਆ ਤੇ ਬਾਕੀ ਜ਼ਿਆਦਾਤਰ ਵੀਡੀਓ ਆਪਾਂ ਵੀਰੇ ਪਾਉਂਦੇ ਰਹਿੰਦੇ ਆ ਉਹਦੇ ਤੇ। ਬਾਕੀ ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਵੀਰੇ ਆਪਣਾ ਵੱਡਾ ਛੀਨੀਵਾਲ ਕਲਾਂ। ਜਿਹੜਾ ਵੀਰ ਜੀ ਆਪਣਾ ਘਰ ਆਗਾ ਉਹ ਬਿਲਕੁਲ ਕਲਾਲੇ ਦੇ ਨੇੜੇ ਆ ਕੇ ਹੈਗਾ ਵੀਰੇ, ਛੀਨੀਵਾਲ ਕਲਾਂ ਤੋਂ ਦੋ ਕਿਲੋਮੀਟਰ ਚੱਲ ਕੇ ਜੀ। ਬਾਕੀ ਵੀਰੇ ਥੋੜੀ ਜਿਹੀ ਵੀਡੀਓ ਧਿਆਨ ਨਾਲ ਸੁਣ ਲਿਆ ਕਰੋ, ਫਿਰ ਵਿੱਚ ਵੀਰ ਕਹਿੰਦੇ ਵੀਰੇ ਸਾਨੂੰ ਥੋੜਾ ਰਸਤਾ ਲੱਭਣਾ ਔਖਾ ਹੋ ਜਾਂਦਾ। ਵੀਰੇ ਮੇਰਾ ਪਿੰਡ ਤਾਂ ਛੀਨੀਵਾਲ ਕਲਾਂ, ਜਿਹੜਾ ਘਰ ਆ ਵੀਰੇ ਮੇਰਾ ਕਲਾਲੇ ਦੇ ਬਿਲਕੁਲ ਨੇੜੇ ਆ ਕੇ ਹੈਗਾ ਵੀਰ ਜੀ। ਬਾਕੀ ਵੀਰੇ ਜਦੋਂ ਤੁਸੀਂ ਆਪਣੇ ਫਾਰਮ ਤੇ ਆਵੋਗੇ ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਪੂਰਾ ਮੇਲਾ ਲੱਗਿਆ ਮਿਲੂਗਾ, ਦੂਰ ਦੂਰ ਤੱਕ ਵੀਰੇ ਖੜੀਆਂ ਗੱਡੀਆਂ ਮੋਟਰਸਾਈਕਲ ਮਿਲਣਗੇ ਜੀ। ਤੁਸੀਂ ਵੀਰੇ ਮੇਰੇ ਫਾਰਮ ਤੇ ਆਵੋਗੇ, ਕੱਲਾ ਤੁਹਾਨੂੰ ਵੀਰੇ ਗੱਡੀ ਖੜਾਉਣ ਦਾ ਜ਼ਰੂਰ ਔਖੀ ਹੋ ਜੂਗੀ, ਕਿਉਂਕਿ ਵੀਰੇ ਇਕੱਠ ਆਪਣੇ ਕੋਲੇ ਕਾਫੀ ਹੋ ਜਾਂਦਾ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਵੀਰ ਜੀ ਆਪਣੇ ਬਾਹਰ 'ਚ ਦੋਨੇ ਪਾਸੇ ਵੱਡੇ ਵੱਡੇ ਬੋਰਡ ਲੱਗੇ ਪਏ ਆ, Chhiniwal Kalan Dairy Farm ਉੱਤੇ ਲਿਖਿਆ ਵਾ। ਬਾਕੀ ਵੀਰੇ ਆਪਣੇ ਜਿਹੜੇ ਤੇ ਆਪਾਂ ਕਰਮ ਵਾਲੀਆਂ ਗਾਈਆਂ ਚਾੜ੍ਹਦੇ ਉਹ ਖੱਡਾ ਵੀ ਆਪਣੇ ਬਾਹਰ 'ਚ ਬਣਿਆ ਜੀ। ਬਾਕੀ ਸਾਨੂੰ ਵੀਰ ਜੀ ਕਦੋਂ ਵੀ ਸੰਪਰਕ ਕਰ ਸਕਦੇ ਹੋ। ਹਾਂਜੀ ਵੀਰ ਜੀ, ਆਪਣਾ ਜਿਹੜਾ ਜ਼ਿਲ੍ਹਾ ਹੈਗਾ ਵੀਰੇ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰ ਜੀ, ਮੇਰਾ WhatsApp ਇਸੇ ਨੰਬਰ ਤੇ ਚੱਲਦਾ। ਜੋ ਤੁਸੀਂ ਵੀਰੇ ਸਾਨੂੰ ਹੈਲੋ ਦਾ ਮੈਸੇਜ ਕਰੋਗੇ WhatsApp ਤੇ ਵੀਰੇ ਸਾਡੀ ਤੁਹਾਨੂੰ ਲੋਕੇਸ਼ਨ ਆਟੋਮੈਟਿਕ ਆਜੂ ਜੀ। ਹਾਂਜੀ ਵੀਰੇ, ਇੱਕ ਨੰਬਰ ਹੋਰ ਨੋਟ ਕਰ ਲਓ ਜੀ, ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਤਰੇਹਠ ਤੀਹ, ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਤਰੇਹਠ ਤੀਹ। ਇਹ ਵੀਰੇ ਮੇਰੇ ਛੋਟੇ ਬ੍ਰਦਰ ਦਾ ਨੰਬਰ ਆ, ਉਹਦਾ ਨਾਮ ਗੁਰਦੀਪ ਸਿੰਘ ਆ ਜੀ। ਕਿਉਂਕਿ ਵੀਰੇ ਇੱਕ ਫੋਨ ਤੇ ਜ਼ਿਆਦਾ ਫੋਨ ਆਉਂਦੇ ਫਿਰ ਸਾਤੋਂ ਚੱਕੇ ਨਹੀਂ ਜਾਂਦੇਗੇ। ਤੇ ਅਗਲੇ ਲਾਟ ਦੀ ਵੀਰੇ ਤਰੀਕ ਨੋਟ ਕਰ ਲਓ ਜੀ, ਸਤਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਤੇਈ, ਸਤਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਵੀਰੇ ਐਤਵਾਰ, ਦਿਨ ਐਤਵਾਰ ਵੀਰੇ। ਉੱਤੇ ਆਪਣੇ ਫਾਰਮ ਤੇ ਚਾਲੀ ਕੁ ਨਗ ਹੋਣਗੇ ਕਰਮ ਵਾਲੀਆਂ ਦੇ, ਜਿਹਦੇ ਵਿੱਚ ਵੀਰੇ ਪੱਚੀ ਕੁ ਹੋਣਗੀਆਂ ਜਰਸੀ ਤੇ ਪੰਦਰਾਂ ਕੁ ਨਗ ਵੀਰੇ ਕ੍ਰਾਸ ਤੇ ਐਚ ਐਫ ਬੈੜਾਂ ਦੇ ਹੋਣਗੇ ਜੀ, ਜਿਨ੍ਹਾਂ ਦਾ ਵੀਰੇ ਰੇਟ ਹੋਊਗਾ ਪੈਂਤੀ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਜੀ। ਜ਼ਿਆਦੇ ਸੌਦੇ ਹੋਣਗੇ ਵੀਰੇ ਆਪਣੇ ਚਾਲੀ ਤੋਂ ਲੈ ਕੇ ਪੰਜਾਹ ਦੇ ਵਿੱਚ ਜੀ। ਇਹਦੇ ਵਿੱਚ ਤਕਰੀਬਨ ਵੀਰੇ ਕੋਈ ਦਸ ਤੋਂ ਬਾਰਾਂ ਨਗ ਸੂਏ ਸਵਾਏ ਹੋਣਗੇ ਜੀ। ਬਾਕੀ ਮਾਲ ਵੀਰ ਜੀ ਬਿਲਕੁਲ ਆਪਣਾ ਹਾਜ਼ਰ ਹੁੰਦਾਗਾ, ਸੂਣ ਵਾਲਾ ਹੁੰਦਾ ਕੋਈ ਪੰਜ ਚਾਰ ਦਿਨ ਦੇ ਵਿੱਚ, ਕੋਈ ਜ਼ਿਆਦਾ ਕੱਚਾ ਮਾਲ ਨਹੀਂ। ਬਾਕੀ ਵੀਰੇ ਸਾਨੂੰ ਤੋਕੜ ਬੈਠਦੇ ਵੀਰ ਫੋਨ ਨਾ ਲਾਉਣ, ਤੋਕੜ ਬੈੜ ਦਾ ਵੀਰੇ ਆਪਾਂ ਕੰਮ ਨਹੀਂ ਕਰਦੇ, ਨਾ ਆਪਾਂ ਛੋਟੀਆਂ ਬੱਸੀਆਂ ਦਾ ਕੰਮ ਕਰਦੇ ਆ ਜੀ। ਬਿਲਕੁਲ ਸਾਡਾ ਵੀਰੇ ਹਾਜ਼ਰ ਮਾਲ ਦਾ ਕੰਮ ਆ। ਬਾਕੀ ਇੱਕ ਵੀਰਾਂ ਨੂੰ ਮੇਰੀ ਹੋਰ ਬੇਨਤੀ ਆ ਵੀਰੇ, ਸਾਨੂੰ ਜਦੋਂ ਤੁਸੀਂ ਫੋਨ ਲਾਉਣੇ ਹੋ ਨਾ, ਥੋੜਾ ਧਿਆਨ 'ਚ ਰੱਖਿਆ ਕਰੋ, ਕਿਉਂਕਿ ਅਸੀਂ ਵੀਰੇ ਕਈ ਵਾਰੀ ਜੇ ਨਹੀਂ ਫੋਨ ਚੱਕਿਆ ਤਾਂ ਘੰਟੇ ਦੋ ਘੰਟੇ ਬਾਅਦ ਅਸੀਂ ਫੋਨ ਲਾਉਣੇ ਆ। ਫਿਰ ਵਿੱਚ ਵੀਰ ਕਹਿੰਦਾ ਵੀਰੇ ਕੌਣ ਜੀ, ਇਹ ਤਾਂ ਫੋਨ ਨਹੀਂ ਲਾਇਆ, ਕਿਉਂਕਿ ਵੀਰੇ ਮਿਸ ਕਾਲ ਅਸੀਂ ਹਰ ਬੈਕ ਮੋੜਦੇ ਆ। ਬਾਕੀ ਵੀਰ ਜੀ ਦੇਖੋ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਤੇਰਾਂ ਕੁ ਰੁਪਈਏ ਵੀਰੇ ਆਪਣਾ ਕਿਲੋਮੀਟਰ ਗੱਡੀ ਦਾ ਚੱਲਦਾ ਜੀ। ਉੱਪਰ ਸੱਤ ਪਈ ਹੋਊ ਵੀਰੇ, ਥੱਲੇ ਗੱਦਾ ਲੱਗਿਆ ਹੋਊਗਾ ਜੀ। ਤੁਹਾਡੇ ਕਿੱਲੇ ਤੱਕ ਪਹੁੰਚਾਉਣ ਦੀ ਵੀਰੇ ਜ਼ਿੰਮੇਵਾਰੀ ਸਾਡੀ ਆ। ਇਹ ਤੇਰਾਂ ਰੁਪਈਏ ਕਿਲੋਮੀਟਰ ਵੀਰੇ ਇਕੱਲੇ ਪੰਜਾਬ ਪੰਜਾਬ ਦਾ ਜੀ। ਬਾਕੀ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਹਰ ਤਰ੍ਹਾਂ ਦੀ ਹੈਗੀ ਆ। ਆਪਣੇ ਕੋਲ ਵੀਰੇ ਸਵੈਪ ਮਸ਼ੀਨਾਂ ਹੈਗੀਆਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ ਹਰ ਤਰ੍ਹਾਂ ਦੀ ਪੇਮੈਂਟ ਚੱਕੀ ਜਾਂਦੀ ਆ ਜੀ। ਵੀਰ ਜੀ ਆਨਲਾਈਨ ਪੇਮੈਂਟ ਆਪਾਂ ਹਰ ਤਰ੍ਹਾਂ ਦੀ ਲੈ ਲੈਂਦੇ ਆ, ਇਕੱਲਾ ਵੀਰ ਜੀ ਚੈੱਕ ਨਹੀਂ ਲੈਂਦੇਗੇ। ਬਾਕੀ ਵੀਰੇ ਆਪਾਂ ਐਚ ਐਫ ਦੇਖੋ ਵੱਡੀਆਂ ਵਹਿੜਾਂ ਦਾ ਕੰਮ ਵੀ ਕਰਦੇ ਆ ਵੀਰੇ। ਅਸੀਂ ਮਹਾਰਾਸ਼ਟਰ ਬਹੁਤ ਮਾਲ ਭੇਜਦੇ ਆ ਕਰਮ ਵਾਲੀਆਂ। ਸਾਡੇ ਕੋਲ ਤਕਰੀਬਨ ਵੀਰੇ ਕਾਫੀ ਵੱਡੀ ਮਾਤਰਾ ਦੇ ਵਿੱਚ ਵੀ ਵਹਿੜਾਂ ਹੁੰਦੀਆਂ ਨੇ। ਕੋਈ ਇਹ ਨਹੀਂ ਗੱਲ ਵੀ ਆਪਾਂ ਕੋਈ ਛੋਟਾ ਵੀ ਜਾਣੀ ਜਿਹੜਾ ਜ਼ਿਆਦਾ ਵੀਰੇ ਆਪਣਾ ਪੈਂਤੀ ਤੋਂ ਸੱਠ ਵਾਲਾ ਰੇਟ ਆਪਣੇ ਪਿੰਡਾਂ ਦੇ ਵਿੱਚ ਹਰ ਬੰਦਾ ਲਾ ਜਾਂਦਾ। ਇਹ ਇਹ ਚੀਜ਼ਾਂ ਵੀਰੇ ਆਪਾਂ ਕੈਮਰੇ ਮੂਹਰੇ ਕਰਦੇ ਆ। ਜੇ ਜ਼ਿਆਦਾ ਵੱਡੇ ਦੁੱਧ ਵਾਲੀਆਂ ਵਹਿੜਾਂ ਲੈਣੀਆਂ ਤਾਂ ਵੀਰੇ ਉਹਨਾਂ ਦਾ ਉਹੋ ਜਿਹਾ ਰੇਟ ਹੋਊ। ਉਹ ਵੀ ਆਪਣੇ ਕੋਲ ਵਹਿੜਾਂ ਹੁੰਦੀਆਂ ਵੀਰੇ ਹਰ ਤਰ੍ਹਾਂ ਦੀਆਂ। ਵੱਡੀਆਂ ਫਾਰਮ ਵਾਲੀਆਂ ਵਹਿੜਾਂ ਵੀਰੇ ਵਾਧੂ ਹੁੰਦੀਆਂ ਸੀ। ਮਹਾਰਾਸ਼ਟਰ ਦਾ ਕੰਮ ਕਾਫੀ ਵੱਡੀ ਮਾਤਰਾ 'ਚ ਕਰਦੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਜਦੋਂ ਵੀਰ ਜੀ ਇੱਕ ਸਾਡੇ ਫਾਰਮ ਤੇ ਤੁਸੀਂ ਆਉਣਾਗਾ, ਆਪਦਾ ਵੀਰੇ ਇੱਕ ਦੋ ਦਿਨ ਪਹਿਲਾਂ ਕਿਤੋਂ ਰੇਟ ਪਤਾ ਕਰ ਲਓ। ਜਦੋਂ ਵੀਰੇ ਤੁਹਾਡੇ ਰੇਟ ਬਾਹਰੋਂ ਪਤਾ ਕਰੇ ਹੋਣਗੇ, ਤੁਸੀਂ Chhiniwal Kalan ਵੀਰੇ Dairy Farm ਤੇ ਆਉਂਗੇ, ਤੁਹਾਨੂੰ ਰੇਟ ਦੇ ਵਿੱਚ ਰਿਜ਼ਲਟ ਮਿਲੂਗਾ ਜੀ। ਜਦੋਂ Chhiniwal Kalan Dairy Farm ਤੇ ਆਵੋਗੇ ਵੀਰੇ, ਤੁਹਾਨੂੰ ਰੇਟ ਦੇ ਵਿੱਚ ਰਿਜ਼ਲਟ ਬਿਲਕੁਲ ਮਿਲੂਗਾ ਜੀ। ਕਿਉਂਕਿ ਵੀਰ ਜੀ ਸਾਡੇ ਜ਼ਿਆਦਾ ਵੱਡੇ ਨਫੇ ਨਹੀਂ ਹੁੰਦੇ, ਕੋਈ ਹਜ਼ਾਰ ਪੰਦਰਾਂ ਸੌ ਦਾ ਸਾਡਾ ਨਫਾ ਹੁੰਦਾਗਾ। ਬਾਕੀ ਵੀਰੇ ਅਸੀਂ ਜਾਨਵਰ ਤੇ ਬਾਹਲਾ ਸੁਰਖੀ ਪਾਊਡਰ ਵੀ ਨਹੀਂ ਲਾਉਂਦੇ। ਜੇ ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾਵਾਂਗੇ ਵੀਰੇ, ਉਹ ਪਲੂਣ ਬੱਸੀ ਨਹੀਂ ਬਣ ਜਾਂਦੀ। ਬਾਕੀ ਜਾਨਵਰ ਤੇ ਵੀਰੇ ਖਰਚਾ ਕਰਾਂਗੇ, ਉਹ ਤੁਹਾਡੀ ਜੇਬ ਤੇ ਪੈਣਾ ਜੀ। ਸਾਡੇ ਨਫੇ ਵੀ ਜਾਇਜ਼ ਹੋਣ ਦੇ ਕਾਰਨ ਵੀਰੇ ਤਾਂ ਹੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੱਡੀ ਮਾਤਰਾ ਦੇ ਵਿੱਚ ਇਕੱਠ ਹੋ ਜਾਂਦਾ। ਤੁਹਾਡੇ ਵੀਰ ਜੀ ਕਰਮ ਵਾਲੀ ਸਮਝ ਆਉਣੀ ਚਾਹੀਦੀ ਆ। ਜਾਨਵਰ ਦੇ ਕੇ ਮੁੜਦੇ ਵੀਰੇ, ਖਾਲੀ ਨਹੀਂ ਮੋੜਦੇਗੇ। ਬਾਕੀ ਵੀਰੇ ਇੱਕ ਵਿੱਚ ਵੀਰ ਕਹਿੰਦਾ ਵੀਰੇ ਉੱਥੇ ਬੋਲੀ ਲੱਗਦੀ ਆ। ਦੇਖੋ ਵੀਰ ਜੀ, ਇੱਥੇ ਕੋਈ ਬੋਲੀ ਨਹੀਂ ਲੱਗਦੀ, ਕੋਈ ਬੋਲੀ ਨਹੀਂ ਲੱਗਦੀ ਵੀਰੇ। ਜਿਹੜਾ ਨਗ ਮੇਰੇ ਵੀਰ ਦੇ ਸਮਝ ਆ ਗਿਆ, ਉਹਦੀ ਆਪਾਂ ਵੀਰੇ ਵੀਹ ਮਿੰਟ ਵੇਟ ਕਰਦੇ ਆ। ਉੱਪਰ ਦੀ ਕੋਈ ਸੌਦਾ ਨਹੀਂ ਲਾਉਂਦੇਗੇ, ਉੱਪਰ ਦੀ ਕੋਈ ਹੋਰ ਵੀ ਵੀਰੇ ਕਿਸੇ ਤਰ੍ਹਾਂ ਦਾ ਕੋਈ ਵੀ ਖਰਚਾ ਨਹੀਂ ਹੈਗਾ, ਕੱਲਾ ਕਰਮ ਵਾਲੀ ਦਾ ਖਰਚਾ। ਉਹ ਵੀ ਵੀਰੇ ਜਦੋਂ ਤੁਸੀਂ ਆਪਦਾ ਕਿਤੋਂ ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ ਵੀਰੇ, ਸਾਡਾ ਤਕਰੀਬਨ ਬਾਹਲਾ ਦਾ ਕਹਿੰਦੇ ਨਹੀਂ, ਦਸ ਕੁ ਹਜ਼ਾਰ ਰੁਪਈਏ ਦਾ ਵੀਰੇ ਜ਼ਰੂਰ ਬਾਹਰੋਂ ਫਰਕ ਹੁੰਦਾ, ਕਿਉਂਕਿ ਸਾਥੋਂ ਵਪਾਰੀ ਵੀਰ ਵੀ ਵੱਡੀ ਮਾਤਰਾ 'ਚ ਮਾਲ ਲੈ ਜਾਂਦੇ ਵੀਰੇ, ਘਰੂ ਬੰਦੇ ਦਾ ਬਹੁਤ ਸੌਖਾ ਹੋ ਜਾਂਦਾ। ਕਿਉਂਕਿ ਵੀਰੇ ਜਦੋਂ ਤੁਸੀਂ ਆਉਣਾਗਾ, ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ, ਪੰਜ ਪੰਜ ਛੇ ਛੇ ਦਿਨਾਂ ਬਾਅਦ ਲਾਟ ਆਉਂਦੇ ਵੀਰੇ। ਜਦੋਂ ਚਾਲੀ ਗਾਈਆਂ ਤੇ ਆਉਣਾ, ਤੁਹਾਡੇ ਕਰਮ ਵਾਲੀਆਂ ਪੰਜ ਚਾਰ ਲਾਜ਼ਮੀ ਫਿੱਟ ਆ ਜਾਣਗੀਆਂ। ਦੁਬਾਰੇ ਨਵੇਂ ਵੀਰੇ ਜਿਹੜਾ ਲਾਟ ਦੀ ਤਰੀਕ ਨੋਟ ਕਰ ਲਓ, ਸਤਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਐਤਵਾਰ ਜੀ। ਚਾਲੀ ਨਗ ਹੋਣਗੇ ਵੀਰੇ, ਜਿਨ੍ਹਾਂ ਰੇਟ ਪੈਂਤੀ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਜੀ। ਜ਼ਿਆਦੇ ਸੌਦੇ ਹੋਣਗੇ ਵੀਰੇ ਚਾਲੀ ਤੋਂ ਪੰਜਾਹ ਦੇ ਜੀ। ਇਹਦੇ ਵਿੱਚ ਵੀਰੇ ਸੂਏ ਸੂਏ ਇੱਕ ਵੀਰਾਂ ਨੂੰ ਬੇਨਤੀ ਹੋਰ ਆ ਜੀ, ਵੀਰੇ ਤੁਸੀਂ ਕਦੋਂ ਵੀ ਆਉਣਾ, ਕਿਤੋਂ ਵੀ ਆਉਣਾ, ਸਾਨੂੰ ਫੋਨ ਕਰਕੇ ਆਉਣਾ ਤੇ ਆਪਦਾ ਜਾਨਵਰ ਵੀਰੇ ਖਰੀਦਣਾ ਸੀ ਆਪਦੇ ਆਪ ਨੂੰ ਦੁੱਧ ਧੋਤੇ ਕਹੀਏ, ਆਪਦਾ ਵੀਰੇ ਨਿਰਖ ਪਰਖਣਾ ਖਰੀਦਣਾ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਹੁੰਦੀ ਆ। ਬਾਕੀ ਵੀਰ ਜੀ ਆਪਾਂ ਦੇਖੋ ਜਿਹੜੀ ਚੀਜ਼ ਦਾ ਦੁੱਧ ਚੋਇਆ ਹੁੰਦਾ, ਦੁੱਧ ਦੱਸ ਦੇਣੇ ਆ। ਮੇਰੇ ਵੀਰਾਂ ਦਾ ਵੀਡੀਓ ਦੇਖ ਲਈ ਧੰਨਵਾਦ।